TikTok shop ਤੋਂ ਜੇ ਤੁਹਾਨੂੰ ਵੀ ਫ੍ਰੀ sample product ਨਹੀਂ ਆ ਰਹੇ ਤੇ ਇਹ ਵੀਡੀਓ ਤੁਹਾਡੇ ਲਈ ਯੂਜ਼ਫੁਲ ਹੋ ਸਕਦੀ ਆ, ਕਿਉਂਕਿ ਤੁਹਾਨੂੰ ਸਾਰੇ ਭੈਣ ਭਰਾ ਨੂੰ ਪਤਾ ਹੀ ਹੈ ਕਿ ਜ਼ਿਆਦਾ ਕਰਕੇ ਮੈਂ ਇਨਫੋਰਮੇਟਿਵ ਵੀਡੀਓ ਜਾਂ ਫਿਰ ਥੋੜਾ ਬਹੁਤਾ ਸਿੰਗਿੰਗ ਦਾ ਸ਼ੌਂਕ ਆ, ਜਦੋਂ ਕੋਈ ਗਾਣਾ ਕਰਦੇ ਆ ਤੇ ਉਹ ਵੀਡੀਓ ਮੈਂ ਸ਼ੇਅਰ ਕਰਦਾ ਆ। ਪਰ ਹੁਣ ਪਿਛਲੇ ਕੁਝ ਦਿਨਾਂ ਤੋਂ, ਢਾਈ ਤਿੰਨ ਮਹੀਨੇ ਹੋ ਗਏ ਆ, ਸਾਡੀ ਕੰਪਨੀ ਦੇ ਵਿੱਚ ਜਿਹੜਾ ਮੇਰਾ ਆਪਣਾ ਨਾਈਟ ਸ਼ਿਫਟ ਉਹ ਫਿਕਸ ਹੋ ਚੁੱਕੀ ਆ। ਇਸ ਕਰਕੇ ਮੈਂ ਸਵੇਰੇ ਘਰ ਆਉਂਦਾ ਆ ਤੇ ਜਦੋਂ ਤੱਕ ਸੌਂ ਕੇ ਉੱਠੀਦਾ ਆ ਤੇ ਸ਼ਾਮ ਪੈ ਗਈ ਹੁੰਦੀ ਆ, ਤਕਰੀਬਨ ਦੋ ਢਾਈ ਤਿੰਨ ਵੱਜ ਜਾਂਦੇ ਆ, ਤੇ ਉਦੋਂ ਤੱਕ ਜਿਹੜੀ ਇਨਫੋਰਮੇਸ਼ਨ ਜਿਹੜੀ ਆ, ਕੋਈ ਅਪਡੇਟ ਹੁੰਦੀ ਆ, ਉਹ ਵੀ ਪੁਰਾਣੀ ਹੋ ਗਈ ਹੁੰਦੀ ਆ। ਪਰ ਫਿਰ ਵੀ ਜੇ ਕੋਈ ਅਪਡੇਟ ਸਾਹਮਣੇ ਆਂਦੀ ਆ, ਖਬਰਾਂ ਵਗੈਰਾ ਸੁਣਦੇ ਰਹੀਦਾ ਆ, ਉਹ ਆਪਾਂ ਸ਼ੇਅਰ ਕਰ ਦਿਆ ਕਰਾਂਗੇ ਨਾਲ ਦੀ ਨਾਲ। ਪਰ ਪਹਿਲਾਂ ਵਾਂਗੂ ਜਿਵੇਂ ਕੋਈ ਆਪਾਂ ਹਨਾ ਸਰਕਾਰੀ ਦਰਬਾਰੇ ਫੋਨ ਕਰ ਲਈਦਾ ਸੀ, ਗੱਲਬਾਤ ਚੰਗੀ ਤਰ੍ਹਾਂ ਪਤਾ ਕਰ ਲਈਦਾ ਸੀ, ਉਹ ਹੁਣ ਸਮਾਂ ਨਹੀਂ ਮਿਲਦਾ। ਇਸ ਕਰਕੇ ਫਿਰ ਮੈਂ ਸੋਚਿਆ ਕਿਉਂ ਨਾ ਮੈਂ ਵੀ TikTok shop join ਕਰ ਲਵਾਂ। ਤੇ ਹੁਣ ਮੈਂ TikTok shop join ਕੀਤੀ ਆ, ਦੋ ਕੁ ਵੀਕ ਹੋਏ ਆ ਤੇ ਪਹਿਲੀ ਪੇਮੈਂਟ ਆਈ ਆ, ਉਹ ਵੀ ਤੁਹਾਨੂੰ ਸ਼ੇਅਰ ਕਰਾਂਗਾ ਅੱਜ, ਤੇ ਹੱਸਿਓ ਨਾ ਦੇਖ ਕੇ। ਸੋ ਜਦੋਂ ਮੈਂ ਆਪਣਾ TikTok shop ਤੇ ਅਕਾਊਂਟ ਵੈਰੀਫਾਈ ਕਰਵਾਇਆ ਆ, ਆਪਣੀ ਆਈਡੀ ਦੇ ਕੇ, ਆਪਣਾ ਟੈਕਸ ਨੰਬਰ ਦੇ ਕੇ, ਸਾਰਾ ਕੁਝ, ਉਸ ਤੋਂ ਬਾਅਦ 'ਚ ਫਿਰ ਮੈਂ ਜਿਹੜਾ ਫ੍ਰੀ sample product ਜਿਹੜੇ ਹੁੰਦੇ ਆ ਉੱਥੇ ਗਿਆ ਤੇ ਕੁਝ ਜਾ ਕੇ ਪ੍ਰੋਡਕਟ ਚੂਜ਼ ਕੀਤੇ ਆ, ਜਿਵੇਂ ਜਿਵੇਂ ਮੈਨੂੰ ਭੈਣ ਭਰਾਵਾਂ ਨੇ ਦੱਸਿਆ ਸੀਗਾ, ਤੇ ਸਿਲੈਕਟ ਕੀਤੇ ਆ ਤੇ ਰਿਕੁਐਸਟ ਭੇਜੀ ਆ ਉਹਨਾਂ ਨੂੰ ਕਿ ਮੈਨੂੰ ਇਹ ਜਿਹੜੇ ਪ੍ਰੋਡਕਟ ਭੇਜੋ। ਪਰ ਕਿਸੇ ਨੇ ਵੀ ਮੈਨੂੰ ਕੋਈ ਪ੍ਰੋਡਕਟ ਨਹੀਂ ਭੇਜਿਆ। ਮੈਂ ਸਗੋਂ ਜਿੱਦਾਂ ਹੀ ਕੋਈ ਰਿਕੁਐਸਟ ਭੇਜਦਾ ਸੀ ਤੇ ਨਾਲ ਹੀ ਸੈਲਰ ਨੂੰ ਜਿਹੜਾ ਆ ਥੱਲੇ ਇੱਕ ਮੈਸੇਜ ਵੀ ਕਰ ਦਿੰਦਾ ਸੀ ਕਿ ਮੈਂ ਇੱਦਾਂ ਇੱਦਾਂ ਮੇਰਾ ਅਕਾਊਂਟ ਆ ਤੇ ਮੈਂ ਤੁਹਾਡਾ ਪ੍ਰੋਡਕਟ ਜਿਹੜਾ ਆ ਉਹਦੀ ਵਧੀਆ ਤਰ੍ਹਾਂ ਇੱਕ ਐਡਵਰਟਾਈਜ਼ ਕਰ ਸਕਦਾ ਆ। ਤੇ ਫਿਰ ਇੱਕ ਸੈਲਰ ਦਾ ਨਾ ਮੈਨੂੰ ਵਿੱਚੋਂ ਰੀਪਲਾਈ ਵਾਪਸ ਆਇਆ ਕਿ ਤੂੰ ਹਜੇ ਤੱਕ ਕੋਈ ਵੀਡੀਓ ਨਹੀਂ ਪਾਈ ਪ੍ਰੋਡਕਟ ਨੂੰ ਲੈ ਕੇ, ਤੂੰ ਇੱਦਾਂ ਕਰ, ਸਾਡੇ ਕੋਲ ਪ੍ਰੋਡਕਟ ਲੈ ਲਾ, Erstattungsfähig product ਲੈ ਲਾ, ਮਤਲਬ ਪਹਿਲਾਂ ਪੇ ਕਰ ਦੇ, ਜੇ ਤੂੰ ਤੇਰੇ ਥਰੂ ਪ੍ਰੋਡਕਟ ਵਿਕਣਗੇ ਤੇ ਆਪਾਂ ਉਹ ਤੈਨੂੰ ਪੈਸੇ ਜਿਹੜੇ ਆ ਰਿਫੰਡ ਕਰ ਦਿਆਂਗੇ। ਤੇ ਮੈਂ ਸੋਚਿਆ ਚਲੋ ਇੱਦਾਂ ਕਰ ਲੈਂਦੇ ਹਾਂ ਆਪਾਂ। ਫਿਰ ਮੈਂ ਦੇਖਿਆ ਕਿ ਜਿਹੜੇ ਪ੍ਰੋਡਕਟ ਵਾਕਈ ਸਾਨੂੰ ਘਰ ਦੇ ਵਿੱਚ ਲੋੜ ਹੁੰਦੀ ਆ, ਮੈਂ ਉੱਦਾਂ ਦੇ ਪ੍ਰੋਡਕਟ ਚੂਜ਼ ਕੀਤੇ ਤੇ ਉਹਨਾਂ ਦੀ ਪੇਮੈਂਟ ਕਰਤੀ ਤੇ ਉਹਨਾਂ 'ਤੇ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ। ਜਿੱਦਾਂ ਹੀ ਵੀਡੀਓ ਵਾਇਰਲ ਹੋਈਆਂ ਵਿੱਚੋਂ ਤੇ ਫਿਰ ਅੱਗੇ ਤੋਂ ਅੱਗੇ ਮੈਂ ਰਿਕੁਐਸਟਾਂ ਨਾਲ ਨਾਲ ਭੇਜਦਾ ਰਿਹਾ। ਜਿੱਦਾਂ ਹੀ ਉਹ ਐਕਸੈਪਟ ਨਹੀਂ ਸੀ ਹੁੰਦੀਆਂ, ਦੋ ਦਿਨ ਵੇਟ ਕਰਦਾ ਸੀ ਤੇ ਫਿਰ ਉਹ ਮੈਂ ਆਪ ਹੀ ਉਹਨਾਂ ਨੂੰ ਜਿੱਦਾਂ stornieren ਕਰ ਦਿੰਦਾ ਸੀ ਤੇ ਹੋਰ ਕਿਸੇ ਨੂੰ ਭੇਜ ਦਿੰਦਾ ਸੀ ਅਗਾਂਹ, ਹੈ ਨਾ। ਤੇ ਉਹਦੇ ਵਿੱਚੋਂ ਫਿਰ ਉਹ ਵੀ ਐਕਸੈਪਟ ਹੋਣੀਆਂ ਸ਼ੁਰੂ ਹੋਈਆਂ। ਤੇ ਯਾਨੀ ਕਿ ਜਦੋਂ ਸ਼ੁਰੂ ਹੋਈ ਹੈ ਨਾ, ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਇੱਥੇ ਜਰਮਨੀ ਦੇ ਵਿੱਚ ਲਾਂਚ ਹੋਈ ਹੈ TikTok shop, ਉਦੋਂ ਤਾਂ ਇਹਨਾਂ ਨੇ ਦੇਖਿਆ ਵੀ ਕਿਹੜੇ ਬੰਦੇ ਦੇ ਕਿੰਨੇ ਫੋਲੋਵਰ ਆ, ਕਿੰਨੇ ਲੋਕ ਇਹਨੂੰ ਫੋਲੋ ਕਰਦੇ ਆ, ਕਿੰਨੀ ਇਹਦੀ ਰੀਚ ਆ। ਉਹਨਾਂ ਨੇ ਕੁਛ ਨਹੀਂ ਸੋਚਿਆ ਸਮਝਿਆ, ਸਾਰਿਆਂ ਨੂੰ ਪ੍ਰੋਡਕਟ ਦਿੱਤੇ ਆ। ਪਰ ਹੁਣ ਮੈਂ ਹਿਸਾਬ ਲਾਇਆ ਕਿ ਉਹ ਦੇਖਦੇ ਆ ਕਿ ਬੰਦਾ ਕਿਵੇਂ ਦਾ ਆ, ਕਿਹੜੇ ਟੌਪਿਕ 'ਤੇ ਵੀਡੀਓ ਪਾਉਂਦਾ ਆ, ਇਹ ਪ੍ਰੋਡਕਟ ਉੱਪਰ ਵੀਡੀਓ ਬਣਾ ਵੀ ਸਕਦਾ ਜਾਂ ਨਹੀਂ ਬਣਾ ਸਕਦਾ। ਸੋ ਮੇਰਾ ਐਕਸਪੀਰੀਅੰਸ ਇਹ ਕਹਿੰਦਾ ਕਿ ਚੈੱਕ ਕਰਦੇ ਆ। ਤੇ ਹੁਣ ਮੈਨੂੰ, ਮੈਂ ਨਹੀਂ ਕਹਿ ਰਿਹਾ ਕਿ ਸਾਰੇ ਮੈਨੂੰ ਪ੍ਰੋਡਕਟ ਦੇ ਰਹੇ ਆ, ਕਈ ਪ੍ਰੋਡਕਟ ਮਿਲ ਜਾਂਦੇ ਆ ਤੇ ਕਈ ਨਹੀਂ ਵੀ ਮਿਲ ਰਹੇ। ਸੋ ਤੁਸੀਂ ਵੀ ਇਹ ਤਰੀਕਾ ਅਪਣਾ ਸਕਦੇ ਹੋ। Erstattungsfähig product ਯਾਨੀ ਕਿ ਰਿਫੰਡੇਬਲ ਪ੍ਰੋਡਕਟਸ ਤੁਸੀਂ ਲੈ ਕੇ ਇਹਨਾਂ ਕੋਲੋਂ ਤੇ ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਨਾਲੇ ਕਹਿੰਦੇ ਹੁੰਦੇ ਆ ਨਾ, ਪਹਿਲਾਂ ਹੱਟੀ, ਫੇਰ ਚੱਟੀ ਤੇ ਫੇਰ ਕਿਤੇ ਜਾ ਕੇ ਖੱਟੀ। ਸੋ ਅਜੇ ਤੱਕ ਤੇ ਮੈਂ ਕਹਾਂਗਾ ਕਿ ਚੱਟੀ ਪੈਣ ਡਈ ਆ। ਤੇ ਨਾਲੇ ਤੁਹਾਨੂੰ ਮੈਂ ਹੁਣ ਦਿਖਾਨਾ ਆ ਕਿ ਕਿੰਨੀ ਵੱਡੀ ਪੇਮੈਂਟ ਆਈ ਆ। ਬਾਕੀ ਇਹ ਗੱਲ ਨਹੀਂ ਆ, ਮਹੀਨੇ ਦੇ ਰਲਾ ਮਿਲਾ ਕੇ ਕੋਈ ਸੌ ਦੋ ਸੌ ਯੂਰੋ ਤਾਂ ਆਏਗਾ ਹੀ।
ਪਰ ਮੇਰੇ ਕਹਿਣ ਦਾ ਮਤਲਬ ਹੈ ਕਿ ਡਿਪੈਂਡ ਕਰਦਾ ਹੈ ਕਿ ਜਿਹੜੇ ਪ੍ਰੋਡਕਟ ਤੇ ਤੁਸੀਂ ਵੀਡੀਓ ਬਣਾਈ ਆ, ਉਹ ਪ੍ਰੋਡਕਟ ਨੂੰ ਕਿੰਨੇ ਲੋਕਾਂ ਨੇ ਖਰੀਦਿਆ ਆ ਤੁਹਾਡੀ ਵੀਡੀਓ ਵਿੱਚੋਂ ਦੇਖ ਕੇ, ਉਸ ਲਿੰਕ ਨੂੰ ਕਲਿੱਕ ਕਰਕੇ। ਤੇ ਜੇ ਇਕੱਲੇ ਆਪਣੀ ਵੀਡੀਓ ਤੇ ਵਿਊ ਹੀ ਆ ਰਹੇ ਆ ਤੇ ਖਰੀਦਿਆ ਹੀ ਕਿਸੇ ਨੇ ਨਹੀਂ ਆ ਜਾਂ ਦੋ ਚਾਰ ਲੋਕਾਂ ਨੇ ਹੀ ਖਰੀਦਿਆ ਆ, ਤੇ ਫਿਰ ਕਮਿਸ਼ਨ ਵੀ ਕਾਹਦਾ ਮਿਲਣਾ ਆ, ਹਨਾ? ਇੱਕ ਪ੍ਰੋਡਕਟ ਪਿੱਛੇ ਕਿਸੇ ਪਿੱਛੇ ਚਾਲੀ ਪੈਸੇ ਮਿਲ ਰਿਹਾ, ਕਿਸੇ ਪਿੱਛੇ ਇੱਕ ਯੂਰੋ ਵੀ ਮਿਲ ਰਿਹਾ ਆ, ਜਿਹੜੇ ਵੱਡੇ ਪ੍ਰੋਡਕਟ ਨੇ ਉਹਨਾਂ ਪਿੱਛੇ ਡੇਢ ਦੋ ਯੂਰੋ ਵੀ ਮਿਲ ਰਹੇ ਆ। ਸੋ ਡਿਪੈਂਡ ਕਰਦਾ ਹੈ ਨਾ, ਹਜੇ ਤੱਕ ਤਾਂ ਸਾਨੂੰ ਛੋਟੇ ਛੋਟੇ ਪ੍ਰੋਡਕਟ ਮਿਲ ਰਿਹਾ ਤੇ ਸੋ ਪੈਸਿਆਂ 'ਚ ਹੀ ਗੇਮ ਆ। ਤੇ ਬਾਕੀ ਮਿਹਨਤ ਆ, ਜਿੰਨੀ ਕੋਈ ਬੰਦਾ ਕਰ ਲਵੇ, ਜਿੰਨੀ ਤੁਸੀਂ ਮਿਹਨਤ ਕਰੋਗੇ ਉਨੀ ਤੁਸੀਂ ਕਮਾਈ ਕਰ ਸਕਦੇ ਹੋ ਹਰ ਕੰਮ ਦੇ ਵਿੱਚ ਹੀ, ਹਨਾ। ਉਹ ਹੁਣ ਤੁਸੀਂ ਦੇਖ ਸਕਦੇ ਹੋ ਮੈਂ ਇੱਥੇ ਚੱਲਿਆ ਆ ਆਪਣਾ TikTok shop creator centre ਤੇ, ਠੀਕ ਹੈ ਜੀ। ਤੇ ਹੁਣ ਆਹ ਦੇਖਿਓ ਤੁਸੀਂ TikTok creator shop ਤੇ ਆਹ ਦੇਖੋ ਸਾਡਾ ਹੁਣ TikTok shop tool kit. ਇਹਦੇ ਵਿੱਚ Einnahmen ਮਤਲਬ ਕਿ ਮੈਂ ਕਿੰਨੇ ਪੈਸੇ ਇਹਦੇ ਵਿੱਚੋਂ ਕਮਾਏ, ਜਿਹੜੀ ਪਹਿਲੀ ਪੇਮੈਂਟ ਆਈ ਆ। ਇਹਦੇ 'ਚ ਤੁਸੀਂ ਕਲਿੱਕ ਕਰੋਗੇ ਤੇ ਆਹ ਪੰਤਾਲੀ ਸੈਂਟ ਆਏ ਆ ਹਜੇ ਤੱਕ, ਕਿਉਂਕਿ ਇੱਕ ਪ੍ਰੋਡਕਟ ਵਿਕਿਆ ਸੀ ਪਹਿਲਾ ਪ੍ਰੋਡਕਟ, ਤੇ ਉਹਦੇ ਵਿੱਚ ਮੈਨੂੰ ਪੰਤਾਲੀ ਸੈਂਟ ਮਿਲਣੇ ਸੀ। ਤੇ ਅਜੇ ਦੋ ਕੁ ਹਫ਼ਤੇ ਹੋਏ ਮੈਨੂੰ ਸ਼ੁਰੂ ਕੀਤੇ ਨੂੰ। ਤੇ ਵੈਸੇ ਵੀ ਜਿਹੜੀ ਪੇਮੈਂਟ ਆ ਨਾ ਇਹਦੀ TikTok ਦੀ ਪੰਦਰਾਂ ਦਿਨ ਲੈ ਜਾਂਦੀ ਆ। ਅੱਜ ਤੁਹਾਡਾ ਪ੍ਰੋਡਕਟ ਵਿਕਿਆ ਤੇ ਪੰਦਰਾਂ ਦਿਨ ਬਾਅਦ ਤੁਹਾਨੂੰ, ਪੰਦਰਾਂ ਜਾਂ ਸੋਲਾਂ ਸਤਾਰਾਂ ਦਿਨ ਬਾਅਦ ਤੁਹਾਨੂੰ ਪੈਸੇ ਮਿਲਣੇ ਆ। ਇਹ ਨਹੀਂ ਕਿ ਅੱਜ ਜਿੰਨੇ ਸ਼ੋਅ ਹੋ ਰਿਹਾ ਤੁਹਾਡੇ ਉੱਪਰ, ਕਿਉਂਕਿ ਹੋ ਸਕਦਾ ਆ ਕਿਸੇ ਨੇ ਪ੍ਰੋਡਕਟ ਮੰਗਾਇਆ ਆ, ਉਹਨੂੰ ਪ੍ਰੋਡਕਟ ਪਸੰਦ ਨਹੀਂ ਆਇਆ, ਉਹਨੇ ਵਾਪਸ ਭੇਜਤਾ ਤੇ ਤਾਂ ਵੀ ਉਹਦੇ ਪੈਸੇ ਤੇ ਉਹ ਕੰਪਨੀ ਨੂੰ ਰਿਫੰਡ ਕਰਨੇ ਪੈ ਗਏ, ਤੇ ਫਿਰ ਸਾਨੂੰ ਉਹ ਵੀ ਕਮਿਸ਼ਨ ਜਿਹੜਾ ਮਿਲਿਆ ਮਿਲਿਆ ਵੀ ਕੈਂਸਲ ਹੋ ਜਾਣਾ, ਹਨਾ। ਜਾਂ ਕੋਈ ਪ੍ਰੋਡਕਟ ਕਿਸੇ ਨੂੰ ਮਿਲਿਆ ਹੀ ਨਹੀਂ ਗਾ, ਸਟਰਾਈਟ ਫਾਲ ਆ ਜਰਮਨੀ 'ਚ ਆਪਾਂ ਕਹਿੰਦੇ ਆ। ਤੇ ਇਹ ਚੀਜ਼ਾਂ ਜਦੋਂ ਸਾਰੀਆਂ ਕਲੀਅਰ ਹੋ ਜਾਂਦੀਆਂ ਨੇ ਫਿਰ ਜਾ ਕੇ ਕਮਿਸ਼ਨ, ਜਾਣੀ ਕਿ ਉਹਨਾਂ ਨੇ ਇੱਕ ਟਾਈਮ ਰੱਖਿਆ ਹੋਇਆ ਹੈ ਕਿ ਪੰਦਰਾਂ ਸੋਲਾਂ ਸਤਾਰਾਂ ਦਿਨ ਬਾਅਦ ਮਤਲਬ ਤੁਹਾਨੂੰ ਪੇਮੈਂਟ ਜਿਹੜਾ ਕਮਿਸ਼ਨ ਤੁਹਾਡੀ ਆਣੀ ਆ। ਹੁਣ ਮੇਰਾ ਪ੍ਰੋਡਕਟ ਅੱਜ ਤੋਂ ਦੋ ਹਫ਼ਤੇ ਪਹਿਲਾਂ ਵਿਕਿਆ ਸੀ, ਜਿਹੜਾ ਇੱਕ ਪ੍ਰੋਡਕਟ ਹੀ ਵਿਕਿਆ ਸੀ ਉਹ, ਤੇ ਉਹਦੇ 'ਤੇ ਪੰਤਾਲੀ ਸੈਂਟ ਸੀਗੇ ਤੇ ਉਹ ਮੈਨੂੰ ਡਿਲੀਵਰ ਹੋਇਆ ਅੱਜ, ਠੀਕ ਆ ਜੀ। ਹੁਣ ਉਸ ਤੋਂ ਬਾਅਦ ਅਗਲੇ ਦਿਨ ਕਿਹੜੇ ਪ੍ਰੋਡਕਟ ਇੱਕ ਦੋ ਵਿਕੇ ਸੀ ਉਹਦੇ ਕੱਲ੍ਹ ਨੂੰ ਆ ਜਾਣਗੇ। ਹੁਣ ਉਹ ਦੋ ਐਰੋ ਵੀ ਹੋ ਸਕਦੇ ਆ, ਤਿੰਨ ਐਰੋ ਵੀ ਹੋ ਸਕਦੇ ਆ, ਠੀਕ ਆ ਜੀ। ਇੱਦਾਂ ਇੱਦਾਂ ਕਰਕੇ ਦੇਖਦੇ ਆ, ਮਹੀਨੇ ਦੇ ਐਂਡ 'ਤੇ ਇੱਕ ਵਾਰੀ ਫਿਰ ਇੱਕ ਵੀਡੀਓ ਬਣਾਵਾਂਗਾ ਤੇ ਦੱਸਾਂਗਾ ਵੀ ਇੰਨੀ ਮੱਥਾ ਮਾਰ ਕੇ ਕਿ ਕਿੱਥੇ ਕੁ ਤੱਕ ਗੱਲ ਪਹੁੰਚਦੀ ਆ। ਇੱਥੇ ਹੁੰਦੇ ਆ ਕੋਸਨਲੋਸ ਜਿਹੜੇ ਮੁਸਤਾ, ਤੇ ਆਹ ਦੇਖੋ ਜਿੱਦਾਂ ਆਹ ਦੇਖੋ ਇੱਥੇ ਲਿਖਿਆ Erstattungsfähig Muster, ਇਹ 'ਤੇ ਆਪਾਂ ਕਲਿੱਕ ਕਰਾਂਗੇ ਤੇ ਆਹ ਦੇਖੋ ਜੀ ਆਪਾਂ ਹੁਣ ਆਹ ਮੰਗਾਣੀ ਆ ਨਾ, ਤੇ ਆਹ ਤੁਸੀਂ ਦੇਖ ਰਹੇ ਹੋ Erstattungsfähig Muster, ਤੇ ਇਹ ਆਪਾਂ ਹੁਣ ਪੇ ਕਰਕੇ ਇਹਦੇ ਕੋਲ ਲੈ ਸਕਦੇ ਹਾਂ, ਠੀਕ ਹੈ ਜੀ। ਤੇ ਫਿਰ ਜਦੋਂ ਇਹਦਾ ਲਿੰਕ ਆਪਾਂ ਲਾਵਾਂਗੇ ਆਪਣੀ ਵੀਡੀਓ 'ਚ, ਇਹ ਵਿਕਣਗੇ ਤੇ ਫਿਰ ਇਹ ਜਿਹੜੇ ਪੈਸੇ ਆਪਾਂ ਇਹਨੂੰ ਦਿੱਤੇ ਹੋਣਗੇ ਅਠਾਈ ਯੂਰੋ ਜਿੰਨੇ ਵੀ ਮੰਗ ਰਿਹਾ, ਇਹ ਸਾਨੂੰ ਰਿਫੰਡ ਕਰ ਦੇਗਾ। ਤੇ ਬਾਕੀ ਰਹੀ ਹੁਣ ਫ੍ਰੀ sample ਦੀ ਗੱਲ, ਜੇ ਤੁਸੀਂ ਚਾਹੁੰਦੇ ਹੋ ਕਿ ਫ੍ਰੀ sample ਹੀ ਆਪਾਂ ਮੰਗਵਾਉਣੇ ਆ ਤੇ ਫਿਰ ਜਿੱਦਾਂ ਆਪਣਾ ਫ੍ਰੀ sample ਵਾਲੀ ਥਾਂ ਤੇ ਜਾ ਕੇ ਉੱਤੇ ਫਿਲਟਰ ਲਾ ਲਿਆ, ਸਸਤੇ ਸਸਤੇ ਪ੍ਰੋਡਕਟ ਪਹਿਲਾਂ ਚੂਜ਼ ਕੀਤੇ ਤੇ ਟਰਾਈ ਕਰੀ ਗਏ ਰੋਜ਼ਾਨਾ ਆਪਣਾ, ਹਨਾ, ਰਿਕੁਐਸਟਾਂ ਭੇਜਤੀਆਂ। ਤੇ ਹੋ ਸਕਦਾ ਹੈ ਤੁਹਾਡੀ ਰਿਕੁਐਸਟ ਅੱਜ ਨਹੀਂ ਕਰਦੇ ਐਕਸੈਪਟ, ਕੱਲ੍ਹ ਨਹੀਂ ਕਰਦੇ, ਪਰਸੋਂ ਕਰ ਲੈਣ। ਜ਼ਰੂਰੀ ਨਹੀਂ ਕਿ ਮੇਰੀ ਨਹੀਂ ਸੀ ਹੋ ਰਹੀ ਤੁਹਾਡੀ ਵੀ ਨਹੀਂ ਹੋਣੀ, ਹਨਾ। ਆਪਣਾ ਟਰਾਈ ਕਰਦੇ ਰਹੋ। ਤੇ ਬਾਕੀ ਮੈਂ ਵੀ ਨਵਾਂ ਹੀ ਆ ਹਜੇ ਤੱਕ, ਤੇ ਹੋਰ ਮਹੀਨੇ ਦੋ ਨੂੰ ਜਿੱਦਾਂ ਕੋਈ ਹੋਰ ਐਕਸਪੀਰੀਅੰਸ ਇਕੱਠਾ ਹੋਏਗਾ ਹੋਰ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗਾ। ਤੇ ਬਾਕੀ ਚਲੋ ਜੇ ਤੁਹਾਨੂੰ ਵੀ ਕੋਈ ਜ਼ਿਆਦਾ ਜਾਣਕਾਰੀ ਹੈ ਇਸ ਬਾਰੇ ਤੇ ਵੀਡੀਓ ਦੇ ਕਮੈਂਟ ਵਿੱਚ ਤੁਸੀਂ ਲਿਖ ਸਕਦੇ ਹੋ, ਮੇਰੀ ਜਾਣਕਾਰੀ ਵਿੱਚ ਵੀ ਵਾਧਾ ਕਰ ਦਿਓ। ਤੇ ਆਪਾਂ ਮਿਲਦੇ ਹਾਂ ਜੇ ਰੱਬ ਮਿਲਾਵੇ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿਉਂਦੇ ਵਸਦੇ ਰਹੋ।